ਸਰਦਾਰ ਭਗਵੰਤ ਸਿੰਘ ਮਾਨ ਨੇ ਸਰਦਾਰ ਮਜੀਠੀਆ ਨਾਲ ਪੰਗਾ ਲੈ ਕੇ ਬਹੁਤ ਵੱਡੀ ਗਲਤੀ ਕੀਤੀ ਹੈ।
ਤਲਬੀਰ ਸਿੰਘ ਗਿੱਲ ਨੇ ਜਿਹੜੇ ਇਸ ਸਮੇਂ ਆਮ ਆਦਮੀ ਪਾਰਟੀ ਤੋਂ ਹਲਕਾ ਇੰਚਾਰਜ ਨੇ, ਉਹ ਕਹਿੰਦੇ ਮੈਨੂੰ ਮਜ਼ਾ ਨਹੀਂ ਆਉਣ ਡਿਆ, ਮੈਂ ਤੇ ਕੰਧਾਂ ਨਾਲ ਵੱਜਣ ਵਾਲਾ ਕੰਮ ਕਰਨ ਡਿਆ ਹਾਂ, ਸਾਹਮਣੇ ਕੋਈ ਹਿੱਕ ਡਾਹੁਣ ਵਾਲਾ ਬਰਾਬਰ ਦਾ ਲੀਡਰ ਨਜ਼ਰ ਨਹੀਂ ਆਉਣ ਡਿਆ। ਮਜੀਠੀਆ ਸਾਹਿਬ ਆ ਗਏ ਨੇ ਤੇ ਹੁਣ ਮਜ਼ਾ ਆਊਗਾ ਕਹਿੰਦੇ ਸਿਆਸਤ ਕਰਨ ਦਾ ਤੇ ਇਲੈਕਸ਼ਨ ਲੜਨ ਦਾ।
ਪੰਜਾਬ ਦੇ ਵਿੱਚ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੂਗੀ, ਕੋਈ ਦੁਨੀਆ ਦੀ ਤਾਕਤ ਇਹਨੂੰ ਡੱਕ ਨਹੀਂ ਸਕਦੀ, ਇਹ ਮੇਰਾ ਦਾਅਵਾ।
ਪੱਤਰਕਾਰਾਂ ਨੇ ਸਵਾਲ ਪੁੱਛਿਆ ਕਿ ਬਾਬਾ ਜੀ, ਜਿਹੜਾ ਇਹ ਮਜੀਠੀਆ ਸਾਹਿਬ ਤੇ ਪਰਚਾ ਪਾਇਆ, ਉਹਨਾਂ ਕਿਹਾ ਇਹ ਬਿਲਕੁਲ ਨਜਾਇਜ਼ ਪਾਇਆ। ਸਿੱਧਾ ਸਿੱਧਾ ਉਹ ਅਕਾਲੀ ਦਲ ਦੇ ਹੱਕ ਦੇ ਵਿੱਚ, ਬਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਨਿੱਤਰ ਕੇ ਆ ਗਏ। ਤੇ ਦੂਜੇ ਪਾਸੇ ਅਕਾਲੀ ਦਲ ਇੱਕ ਪੰਥਕ ਪਾਰਟੀ ਕਹਾਉਂਦੀ ਆ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਸਾਰੇ ਆਗੂ ਜਿਹੜੇ ਉਹ ਵੀ ਅਕਾਲੀ ਦਲ ਨੂੰ ਰਿਪਰੈਜ਼ੈਂਟ ਕਰਦੇ ਨੇ। ਲੱਗਦਾ ਕਿਤੇ ਨਾ ਕਿਤੇ ਸਿੱਖ ਵੋਟ ਨੂੰ ਕਾਫੀ ਠੇਸ ਪਹੁੰਚੀ ਹੋਈ, ਪੰਜਾਬ ਦੇ ਸਿੱਖਾਂ ਨੂੰ ਠੇਸ ਪਹੁੰਚੀ ਹੋਵੇਗੀ, ਪੰਜਾਬ ਦਾ ਸਿੱਖ ਨਾਰਾਜ਼ ਹੋਵੇਗਾ, ਕਿਉਂਕਿ ਡੇਰਾਵਾਦ ਦੇ ਖਿਲਾਫ ਤਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਆ, ਤੁਸੀਂ ਵੀ ਡੇਰਾਵਾਦ ਦੇ ਖਿਲਾਫ ਹੋਗੇ, ਪੰਜਾਬ ਦੇ ਸਿੱਖ ਵੀ ਡੇਰਾਵਾਦ ਦੇ ਖਿਲਾਫ ਨੇ। ਮੁੱਛ ਦੀ ਗੱਲ ਕੀਤੀ ਆ ਕਿ ਅਕਾਲੀ ਦਲ ਦੇ ਸਿਧਾਂਤਾਂ ਦੇ ਵਿੱਚ ਮੁੱਛ ਖੜੀ ਕਰਨਾ, ਆਪਣੇ ਆਪ ਨੂੰ ਬੱਬਰ ਸ਼ੇਰ ਕਹਿਣਾ, ਇਹ ਸਿਧਾਂਤਾਂ ਦੇ ਵਿੱਚ ਆਉਂਦਾ ਹੈ? ਇੱਕ ਪੰਜਾਬ ਦੇ ਮੁੱਦੇ ਮੁੱਛਾਂ ਨਾਲ ਹੱਲ ਹੁੰਦੇ ਆ? ਮੇਰਾ ਸਵਾਲ ਨਹੀਂ, ਪੰਜਾਬ ਦੇ ਲੋਕਾਂ ਦਾ ਸਵਾਲ ਹੈ ਲਦੇਹ ਸਾਹਿਬ।
ਪਹਿਲੋਂ ਵੀ ਜੱਟ ਸਾਫ਼ ਸੀ, ਹੁਣ ਵੀ ਸਾਫ਼ ਆ। ਨਾ ਜੱਟ ਕਿਸੇ ਕੋਲੋਂ ਦੱਬਿਆ, ਨਾ ਝੁਕਿਆ, ਕਿਸੇ ਸਰਕਾਰਾਂ ਦੀ ਪਰਵਾਹ ਨਹੀਂ। ਅਸੀਂ ਸਰਦਾਰ ਮਜੀਠੀਏ ਦੇ ਨਾਲ ਖੜੇ ਆ। ਵੇਖੋ, ਅੱਜ ਵੀ ਜੱਟ ਦੀ ਸਰਕਾਰੀ ਦਰਬਾਰੇ ਚੱਲਦੀ ਆ। ਇਹ ਸਰਦਾਰ ਤਲਬੀਰ ਸਿੰਘ ਗਿੱਲ ਨੂੰ ਬਹੁਤ ਵੱਡਾ ਭੁਲੇਖਾ। ਮਜੀਠੀਆ ਸਾਹਿਬ ਦੇ ਆਉਣ ਤੋਂ ਪਹਿਲੋਂ ਜੋ ਗਿੱਲ ਸਾਹਿਬ ਨੇ ਉੱਥੇ ਕੀਤਾ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ।
ਨਹੀਂ, ਵਿਕਾਸ ਦੀ ਗੱਲ ਕਰ ਰਹੇ ਹੋ, ਕਿਹੜਾ ਕੰਮ ਕਰ ਦਿੱਤਾ?
ਚਲੋ, ਮੈਂ ਇਹਨਾਂ ਗੱਲਾਂ 'ਚ ਨਹੀਂ ਪੈਣਾ ਚਾਹੁੰਦਾ।
ਪਰ ਨਸ਼ੇ ਦੀ ਗੱਲ ਕਰੀਏ, ਨਸ਼ੇ ਦਾ ਸਿੱਧਾ ਸਿੱਧਾ ਇਲਜ਼ਾਮ ਸਰਦਾਰ ਬਿਕਰਮ ਸਿੰਘ ਮਜੀਠੀਆ ਤੇ ਲੱਗਦਾ ਰਿਹਾ ਕਿ ਜਦੋਂ ਵੀ ਕਹਿੰਦੇ ਨੇ ਇਹ ਗੱਲ, ਸਿਆਸੀ ਲੋਕ ਕਹਿੰਦੇ ਨੇ, ਵਿਰੋਧੀ ਧਿਰ ਕਹਿੰਦੇ ਨੇ, ਕਹਿੰਦੇ ਚਿੱਟੇ ਦਾ ਨਾਂ ਲੈਂਦੇ ਨੇ ਬਿਕਰਮ ਸਿੰਘ ਮਜੀਠੀਆ।
ਮੈਂ ਤੁਹਾਨੂੰ ਪਹਿਲੋਂ ਕਿਹਾ ਵੀ ਭੌਂਕਣਾ, ਜਿਹੜੇ ਭੌਂਕਦੇ ਨੇ, ਬਿਲਕੁਲ ਝੂਠ ਬਕਵਾਸ ਕਰਦੇ ਨੇ। ਮੁੱਛ ਨੂੰ ਜੱਟ ਵੱਟ ਦਿੰਦਾ ਸੀ ਤੇ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਹੈ, ਉਹ ਤੇ ਕੇਜਰੀਵਾਲ ਸਾਹਿਬ ਨੂੰ ਗੱਲ ਚੁੱਭਦੀ ਸੀ, ਕਿਉਂਕਿ ਕੇਜਰੀਵਾਲ ਸਾਹਿਬ ਨੇ ਪਹਿਲੋਂ ਮਜੀਠੀਆ ਸਾਹਿਬ ਤੋਂ ਪਹਿਲੋਂ ਮਾਫੀ ਮੰਗੀ।
ਜੀ ਸਾਹਿਬ, ਇੱਕ ਬਾਬਾ ਜੀ ਕਾਫੀ ਚਰਚਾ ਦੇ ਵਿੱਚ ਨੇ, ਡੇਰਾ ਰਾਧਾ ਸੁਆਮੀ ਦੇ ਗੁਰਿੰਦਰ ਸਿੰਘ ਢਿੱਲੋਂ, ਉਹ ਮੁਲਾਕਾਤ ਕਰਕੇ ਆਉਂਦੇ ਨੇ ਤੇ ਕਾਫੀ ਸਵਾਲਾਂ ਦੇ ਘੇਰੇ 'ਚ ਨੇ। ਬਹੁਤ ਸਾਰੇ ਕਹਿੰਦੇ ਨੇ ਕਿ ਇਹ ਰਲ ਕੇ ਇਲੈਕਸ਼ਨ ਵੀ ਲੜ ਸਕਦੇ ਨੇ, ਉਹ ਮੁੱਖ ਮੰਤਰੀ ਦਾ ਚਿਹਰਾ ਵੀ ਹੋ ਸਕਦੇ ਨੇ। ਤੇ ਅਕਾਲੀ ਦਲ ਨੂੰ ਕੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਕੋਈ ਫਾਇਦਾ ਦੇਣਗੇ? ਮੁਲਾਕਾਤ ਕਰਕੇ ਆਏ ਨੇ, ਉਧਰ ਹੀ ਜ਼ਮਾਨਤ ਹੋ ਜਾਂਦੀ ਆ।
ਸਰਕਾਰ ਰਹਿ ਗਈ, 8-9 ਮਹੀਨੇ ਸਰਕਾਰ ਰਹਿ ਗਈ ਆ, ਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਵੀ ਜੇ ਜੇਲ੍ਹ ਯਾਤਰਾ ਕਰਨੀ ਪਈ, ਕਿਉਂਕਿ ਜਿਹੋ ਜਿਹਾ ਉਹਨਾਂ ਬੀਜਣਾ ਵੱਢਣਾ ਤੇ ਉਹੋ ਜਿਹਾ ਹੀ ਆ ਨਾ। ਤੇ ਫਿਰ ਉਹਦੇ ਵਿੱਚ ਜੇ ਕੋਈ ਮਹਾਂਪੁਰਸ਼ ਜਾਂ ਕੋਈ ਉਹਨਾਂ ਦਾ ਰਿਸ਼ਤੇਦਾਰ ਸਰਦਾਰ ਭਗਵੰਤ ਸਿੰਘ ਮਾਨ ਨੂੰ ਜੇਲ੍ਹ ਵਿੱਚ ਮਿਲਣ ਜਾਊਗਾ, ਸਾਨੂੰ ਕੋਈ ਇਤਰਾਜ਼ ਨਹੀਂ ਹੋਊਗਾ।
ਬੀਤੇ ਦਿਨੀਂ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਅਤੇ ਸੀਨੀਅਰ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਮਿਲਦੀ ਹੈ ਤੇ ਜਦੋਂ ਬਿਕਰਮ ਸਿੰਘ ਮਜੀਠੀਆ ਜ਼ਮਾਨਤ ਤੇ ਆਉਂਦੇ ਨੇ ਤਾਂ ਕਾਫੀ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲੀ ਹੈ, ਕਾਫੀ ਵਰਕਰਾਂ ਦੇ ਵਿੱਚ ਉਤਸ਼ਾਹ ਵੇਖਣ ਨੂੰ ਮਿਲਿਆ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਿਹਾਤੀ ਦੇ ਪ੍ਰਧਾਨ ਅਤੇ ਵਿਧਾਨ ਸਭਾ ਹਲਕਾ ਰਾਜਾ ਸਾਂਸੀ ਦੇ ਸੀਨੀਅਰ ਆਗੂ ਰਾਜਵਿੰਦਰ ਸਿੰਘ ਰਾਜਾ ਲਦੇਹ ਸਾਡੇ ਨਾਲ ਨੇ। ਲਦੇਹ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ, ਜਦੋਂ ਵੀ ਮਜੀਠੀਆ ਸਾਹਿਬ ਦੀ ਜ਼ਮਾਨਤ ਦੀ ਖਬਰ ਸਾਹਮਣੇ ਆਉਂਦੀ ਹੈ ਤੇ ਵਰਕਰਾਂ ਦੇ ਵਿੱਚ ਕਾਫੀ ਖੁਸ਼ੀ ਦੀ ਲਹਿਰ ਨਜ਼ਰ ਆਉਂਦੀ ਹੈ, ਢੋਲ ਢਮੱਕਿਆਂ ਦੇ ਨਾਲ ਖੁਸ਼ੀ ਮਨਾਈ ਜਾਂਦੀ ਹੈ। ਕਿਸ ਤਰ੍ਹਾਂ ਵੇਖਦੇ ਹੋ, ਬਿਕਰਮ ਸਿੰਘ ਮਜੀਠੀਆ ਦੇ ਨਾਲ, ਉਹਨਾਂ ਦੇ ਬਾਹਰ ਆਉਣ ਦੇ ਨਾਲ ਸਿਆਸਤ 'ਚ ਕਿੰਨਾ ਕੁ ਫਰਕ ਆਏਗਾ ਪੰਜਾਬ ਦੀ 'ਚ?
ਸਿਆਸਤ ਦੇ ਵਿੱਚ ਤੇ ਉਦੋਂ ਹੀ ਫਰਕ ਪੈ ਗਿਆ ਜਦੋਂ ਮਜੀਠੀਆ ਸਾਹਿਬ ਦੀ ਜ਼ਮਾਨਤ ਹੋਈ ਆ ਤੇ ਪੰਜਾਬ ਦੇ ਲੋਕਾਂ ਨੇ ਇਸ ਤਰ੍ਹਾਂ ਚਾਅ ਕੀਤਾ ਜਿੱਦਾਂ ਵਿਆਹ ਵਾਲਾ ਮਾਹੌਲ ਬਣ ਗਿਆ। ਸਾਰੀਆਂ ਹੀ ਸੜਕਾਂ ਤੇ ਢੋਲ ਢਮੱਕੇ ਨਾਲ ਲੱਡੂ ਵੰਡੇ ਗਏ ਨੇ, ਲੋਕ ਸੜਕਾਂ ਤੇ ਉਤਰੇ ਨੇ ਤੇ ਬਹੁਤ ਪੰਜਾਬ ਦੇ ਵਿੱਚ ਖੁਸ਼ੀ ਦਾ ਮਾਹੌਲ ਆ। ਖਾਸ ਕਰਕੇ ਮੈਂ ਗੱਲ ਕਰਾਂ ਹਲਕਾ ਮਜੀਠਾ ਦੀ ਤੇ ਜ਼ਿਲ੍ਹਾ ਦਿਹਾਤੀ ਦੇ ਸਾਰੇ ਵਿਧਾਨ ਸਭਾ ਹਲਕਿਆਂ ਦੇ ਵਿੱਚ, ਸਮੁੱਚੇ ਪੰਜਾਬ ਦੇ ਵਿੱਚ, ਜੇ ਮੈਂ ਗੱਲ ਕਰਾਂ ਸਾਰੇ ਵਰਲਡ ਦੇ ਵਿੱਚ ਮਜੀਠੀਆ ਸਾਹਿਬ ਦੀ ਰਿਹਾਈ ਤੇ ਬਹੁਤ ਵੱਡੀ ਖੁਸ਼ੀ ਮਨਾਈ ਗਈ ਆ। ਹੁਣ ਇਹ ਤੁਸੀਂ ਵੇਖਿਓ, ਮਜੀਠੀਆ ਸਾਹਿਬ ਅੰਮ੍ਰਿਤਸਰ ਆ ਰਹੇ ਨੇ, ਉਹਨਾਂ ਦੀਆਂ ਤਿਆਰੀਆਂ ਜਿਹੜੀਆਂ ਆਪਣਾ ਸਵਾਗਤ ਵਾਸਤੇ ਬੜੇ ਜੋਸ਼ੋ ਖਰੋਸ਼ੋ ਨਾਲ ਉਹਨਾਂ ਦਾ ਸਵਾਗਤ ਕੀਤਾ ਜਾਵੇਗਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਹਰ ਵਰਕਰ ਦੇ ਵਿੱਚ ਮਜੀਠੀਆ ਸਾਹਿਬ ਵਸਦੇ ਨੇ, ਲੋਕੀ ਉਹਨਾਂ ਨੂੰ ਚਾਹੁੰਦੇ ਨੇ। ਇੱਕ ਇਹੋ ਹੀ ਮਜੀਠੀਆ ਸਾਹਿਬ ਇੱਕ ਇਹੋ ਜਿਹਾ ਲੀਡਰ ਆ ਜੋ ਸਰਕਾਰ ਨੂੰ ਰੜਕਦਾ ਵਾ, ਕਿਉਂਕਿ ਉਹ ਲੋਕਾਂ ਦੇ ਮੁੱਦੇ ਚੁੱਕਦੇ ਨੇ ਤੇ ਸਰਕਾਰ ਨੂੰ ਰਾਤ ਨੀਂਦ ਨਹੀਂ ਆਉਂਦੀ। ਸਰਦਾਰ ਭਗਵੰਤ ਸਿੰਘ ਮਾਨ ਨੇ ਸਰਦਾਰ ਮਜੀਠੀਆ ਨਾਲ ਪੰਗਾ ਲੈ ਕੇ ਬਹੁਤ ਵੱਡੀ ਗਲਤੀ ਕੀਤੀ ਆ। ਇਹਦਾ ਆਉਣ ਵਾਲੇ ਦਿਨਾਂ 'ਚ ਇਹਨਾਂ ਨੂੰ ਖਮਿਆਜਾ ਭੁਗਤਣਾ ਪਊਗਾ। ਪੰਜਾਬ ਦੇ ਵਿੱਚ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੂਗੀ, ਕੋਈ ਦੁਨੀਆ ਦੀ ਤਾਕਤ ਇਹਨੂੰ ਡੱਕ ਨਹੀਂ ਸਕਦੀ, ਇਹ ਮੇਰਾ ਦਾਅਵਾ।
ਲਦੇਹ ਸਾਹਿਬ, ਇੱਕ ਬਾਬਾ ਜੀ ਕਾਫੀ ਚਰਚਾ ਦੇ ਵਿੱਚ ਨੇ, ਡੇਰਾ ਰਾਧਾ ਸੁਆਮੀ ਦੇ ਗੁਰਿੰਦਰ ਸਿੰਘ ਢਿੱਲੋਂ, ਉਹ ਮੁਲਾਕਾਤ ਕਰਕੇ ਆਉਂਦੇ ਨੇ ਤੇ ਕਾਫੀ ਸਵਾਲਾਂ ਦੇ ਘੇਰੇ 'ਚ ਨੇ। ਬਹੁਤ ਸਾਰੇ ਕਹਿੰਦੇ ਨੇ ਕਿ ਇਹ ਰਲ ਕੇ ਇਲੈਕਸ਼ਨ ਵੀ ਲੜ ਸਕਦੇ ਨੇ, ਉਹ ਮੁੱਖ ਮੰਤਰੀ ਦਾ ਚਿਹਰਾ ਵੀ ਹੋ ਸਕਦੇ ਨੇ। ਤੇ ਅਕਾਲੀ ਦਲ ਨੂੰ ਕੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਕੋਈ ਫਾਇਦਾ ਦੇਣਗੇ? ਮੁਲਾਕਾਤ ਕਰਕੇ ਆਏ ਨੇ, ਉਧਰ ਹੀ ਜ਼ਮਾਨਤ ਹੋ ਜਾਂਦੀ ਆ।
ਬਿਲਕੁਲ ਝੂਠ ਦਾ ਪਲੰਦਾ ਵਾ। ਇਹ ਜਿਹੜੀ ਤੁਸੀਂ ਗੱਲ ਕੀਤੀ ਆ ਸਿਆਸਤ ਵਾਲੀ, ਇਹ ਸਾਡੇ ਮਹਾਂਪੁਰਸ਼, ਬਹੁਤ ਸਤਿਕਾਰਯੋਗ ਮਹਾਂਪੁਰਸ਼ ਨੇ ਬਾਬਾ ਜੀ, ਉਹ ਇਹ ਸਵਾਲ ਤੇ ਉਹਨਾਂ ਨੂੰ ਕਰ ਸਕਦੇ ਜੋ। ਲੇਕਿਨ ਦੂਜੀ ਮੈਂ ਤੁਹਾਨੂੰ ਗੱਲ ਦੱਸਾਂ, ਮੰਨ ਲਓ ਕੇਜਰੀਵਾਲ ਸਾਹਿਬ ਜੇਲ੍ਹ ਦੇ ਵਿੱਚ ਬੰਦ ਸੀ, ਉਹਨਾਂ ਦੇ ਵੀ ਰਿਸ਼ਤੇਦਾਰ ਜੇਲ੍ਹ ਦੇ ਵਿੱਚ ਮੁਲਾਕਾਤ ਕਰਨ ਜਾਂਦੇ ਰਹੇ ਨੇ, ਸਾਨੂੰ ਕੋਈ ਇਤਰਾਜ਼ ਨਹੀਂ ਹੋਇਆ। ਪਰ ਹੁਣ ਸਰਕਾਰ ਰਹਿ ਗਈ, 8-9 ਮਹੀਨੇ ਸਰਕਾਰ ਰਹਿ ਗਈ ਆ, ਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਵੀ ਜੇ ਜੇਲ੍ਹ ਯਾਤਰਾ ਕਰਨੀ ਪਈ, ਕਿਉਂਕਿ ਜਿਹੋ ਜਿਹਾ ਉਹਨਾਂ ਬੀਜਣਾ ਵੱਢਣਾ ਤੇ ਉਹੋ ਜਿਹਾ ਹੀ ਆ ਨਾ ਜੀ। ਤੇ ਫਿਰ ਉਹਦੇ ਵਿੱਚ ਜੇ ਕੋਈ ਮਹਾਂਪੁਰਸ਼ ਜਾਂ ਕੋਈ ਉਹਨਾਂ ਦਾ ਰਿਸ਼ਤੇਦਾਰ ਸਰਦਾਰ ਭਗਵੰਤ ਸਿੰਘ ਮਾਨ ਨੂੰ ਜੇਲ੍ਹ ਵਿੱਚ ਮਿਲਣ ਜਾਊਗਾ, ਸਾਨੂੰ ਕੋਈ ਇਤਰਾਜ਼ ਨਹੀਂ ਹੋਊਗਾ। ਇਸ ਕਰਕੇ ਇਹਨਾਂ ਨੂੰ ਰਿਸ਼ਤੇਦਾਰਾਂ ਤੇ ਇਹ ਇਤਰਾਜ਼ ਨਹੀਂ ਕਰਨਾ ਚਾਹੀਦਾ। ਜਿਹੜੀ ਮੈਂ ਗੱਲ ਕਰਦਾ, ਇਹ ਸਾਰੀਆਂ ਐਵੇਂ ਗਿੱਦੜ ਧਮਕੀਆਂ ਦੇ ਕੇ ਲੋਕਾਂ ਦਾ ਧਿਆਨ ਦੂਜੇ ਬੰਨੇ ਲਾਉਣਾ ਚਾਹੁੰਦੇ ਨੇ। ਪੰਜਾਬ ਦੇ ਵਿੱਚ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਆ। ਪੰਜਾਬ ਦੇ ਵਿੱਚ ਜੰਗਲ ਦਾ ਰਾਜ ਆ, ਬਹੁਤ ਮਾੜਾ ਹਾਲ ਪੰਜਾਬ ਦੇ ਵਿੱਚ।
ਪ੍ਰਧਾਨ ਜੀ, ਜਿਸ ਤਰ੍ਹਾਂ ਗੁਰਿੰਦਰ ਸਿੰਘ ਢਿੱਲੋਂ ਹੋਣਾਂ ਨੇ ਇਹ ਬਿਆਨ ਦਿੱਤਾ, ਪੱਤਰਕਾਰਾਂ ਨੇ ਸਵਾਲ ਪੁੱਛਿਆ ਕਿ ਬਾਬਾ ਜੀ, ਜਿਹੜਾ ਇਹ ਮਜੀਠੀਆ ਸਾਹਿਬ ਤੇ ਪਰਚਾ ਪਾਇਆ, ਉਹਨਾਂ ਕਿਹਾ ਇਹ ਬਿਲਕੁਲ ਨਜਾਇਜ਼ ਪਾਇਆ। ਸਿੱਧਾ ਸਿੱਧਾ ਉਹ ਅਕਾਲੀ ਦਲ ਦੇ ਹੱਕ ਦੇ ਵਿੱਚ, ਬਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਨਿੱਤਰ ਕੇ ਆ ਗਏ। ਤੇ ਦੂਜੇ ਪਾਸੇ ਅਕਾਲੀ ਦਲ ਇੱਕ ਪੰਥਕ ਪਾਰਟੀ ਕਹਾਉਂਦੀ ਆ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਸਾਰੇ ਆਗੂ ਜਿਹੜੇ ਉਹ ਵੀ ਅਕਾਲੀ ਦਲ ਨੂੰ ਰਿਪਰੈਜ਼ੈਂਟ ਕਰਦੇ ਨੇ। ਲੱਗਦਾ ਕਿਤੇ ਨਾ ਕਿਤੇ ਸਿੱਖ ਵੋਟ ਨੂੰ ਕਾਫੀ ਠੇਸ ਪਹੁੰਚੀ ਹੋਈ, ਪੰਜਾਬ ਦੇ ਸਿੱਖਾਂ ਨੂੰ ਠੇਸ ਪਹੁੰਚੀ ਹੋਵੇਗੀ, ਪੰਜਾਬ ਦਾ ਸਿੱਖ ਨਾਰਾਜ਼ ਹੋਵੇਗਾ, ਕਿਉਂਕਿ ਡੇਰਾਵਾਦ ਦੇ ਖਿਲਾਫ ਤਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਆ, ਤੁਸੀਂ ਵੀ ਡੇਰਾਵਾਦ ਦੇ ਖਿਲਾਫ ਹੋਗੇ, ਪੰਜਾਬ ਦੇ ਸਿੱਖ ਵੀ ਡੇਰਾਵਾਦ ਦੇ ਖਿਲਾਫ ਨੇ।
ਮੈਂ ਤੁਹਾਨੂੰ ਬੇਨਤੀ ਕਰਾਂ ਜੀ, ਜੇ ਕੋਈ ਬੰਦਾ ਸੱਚੀ ਗੱਲ ਕਰਦਾ, ਬੜੇ ਸਤਿਕਾਰਯੋਗ ਸਾਡੇ ਮਹਾਂਪੁਰਸ਼ ਨੇ, ਲੱਖਾਂ ਸ਼ਰਧਾਲੂ ਨੇ ਉਹਨਾਂ ਦੇ, ਲੇਕਿਨ ਉਹਨਾਂ ਨੇ ਸੱਚੀ ਗੱਲ ਕੀਤੀ ਆ ਵੀ ਸਰਦਾਰ ਬਿਕਰਮ ਸਿੰਘ ਮਜੀਠੀਆ ਤੇ ਜਿਹੜੇ ਦੋਸ਼ ਲੱਗੇ ਨੇ ਜਾਂ ਮੁਕੱਦਮਾ ਕੀਤਾ, ਪਰਚਾ ਪਾਇਆ, ਉਹ ਝੂਠਾ ਵਾ। ਉਹਦੇ 'ਚ ਮਾੜੀ ਗੱਲ ਕੀ ਕੀਤੀ ਉਹਨਾਂ ਨੇ? ਬਿਲਕੁਲ ਸਹੀ ਕੀਤਾ ਯਾਰ। ਉਹਨਾਂ ਦੇ ਰਿਸ਼ਤੇਦਾਰ ਨੇ, ਉਹਨਾਂ ਮੁਲਾਕਾਤ ਕੀਤੀ ਆ। ਜੇ ਪ੍ਰੈਸ ਵਾਲਿਆਂ ਨੇ ਸਵਾਲ ਕੀਤਾ ਤੇ ਮਹਾਂਪੁਰਸ਼ ਕਦੀ ਝੂਠ ਬੋਲ ਸਕਦੇ ਆ? ਉਹਨਾਂ ਸੱਚੀ ਗੱਲ ਕੀਤੀ ਯਾਰ। ਮੈਂ ਤੁਹਾਨੂੰ ਬੇਨਤੀ ਕਰਾਂ, ਤੁਸੀਂ ਇਸ ਬਾਰੇ ਸਵਾਲ ਨਾ ਘੜੀ ਮੁੜੀ ਕਰੋ। ਜੇ ਕੋਈ ਹੋਰ ਗੱਲ ਕਰਨੀ ਹੈ, ਹੋਰ ਗੱਲ ਕਰੋ ਪੰਜਾਬ ਦੇ ਮੁੱਦਿਆਂ ਤੇ। ਮੈਂ ਗੱਲ ਤੁਹਾਡੀ ਮੈਂ ਟੋਕਦਾ ਵਾਂ, ਮੈਂ ਤੁਹਾਨੂੰ ਸਵਾਲ ਕਰਨਾ ਚਾਹੁੰਦਾ ਜੀ ਕਿ ਪੰਜਾਬ ਦੇ ਵਿੱਚ ਤੁਸੀਂ ਸੇਫ ਜੋ? ਪੱਤਰਕਾਰ ਭਾਈਚਾਰਾ ਸੇਫ ਆ? ਜਿਹੜੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਲੀਡਰ ਨੇ, ਕਹਾਉਂਦੇ ਨੇ ਆਪਣੇ ਆਪ ਨੂੰ, ਉਹ ਸੇਫ ਨੇ? ਜਿਹੜਾ ਬੰਦਾ ਸਵੇਰੇ ਤਿਆਰ ਹੋ ਕੇ ਘਰੋਂ ਜਾਂਦਾ, ਉਹਦਾ ਪਤਾ ਨਹੀਂ ਸ਼ਾਮ ਨੂੰ ਉਹਨੇ ਘਰ ਆਉਣਾ ਕਿ ਨਹੀਂ ਆਉਣਾ, ਕਿਹੜੇ ਵੇਲੇ ਗੋਲੀ ਮਾਰ ਕੇ ਉਹਦਾ ਕਤਲ ਕਰ ਦੇਣਾ। ਆਹ ਜਿਹੜਾ ਪਰਸੋਂ ਹੋਈ ਹੈ ਘਟਨਾ ਵਾਪਰੀ, ਕੱਲ੍ਹ ਜਾਂ ਪਰਸੋਂ ਆ ਜਲੰਧਰ, ਆਮ ਆਦਮੀ ਪਾਰਟੀ ਦਾ ਚੋਟੀ ਦਾ ਇੱਕ ਲੀਡਰ ਗੁਰੂ ਘਰ ਵਿਖੇ ਪਾਠ ਕਰ ਰਿਹਾ ਸੀ, ਪਰਿਵਾਰ ਦੇ ਨਾਲ ਗਿਆ ਸੀ, ਜਦੋਂ ਆਪਣੀ ਥਾਰ ਗੱਡੀ ਤੇ ਉਹ ਬੈਠਣ ਲੱਗਾ ਤੇ ਸਿੱਧੂ ਮੂਸੇਵਾਲੇ ਵਾਂਗੂ ਉਹਦਾ ਕਤਲ ਕੀਤਾ ਗਿਆ। ਯਾਰ, ਇਹ ਮੈਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਤੇ ਕੇਜਰੀਵਾਲ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਵੀ ਤੁਹਾਡੇ ਬੰਦੇ ਨਹੀਂ ਸੇਫ, ਉੱਥੇ ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਬੀਜੇਪੀ ਦੇ ਬੰਦੇ ਆਪਣੇ ਆਪ ਨੂੰ ਕਿਵੇਂ ਸੇਫ ਸਮਝਦੇ ਨੇ? ਪੰਜਾਬ ਦੇ ਹਾਲਾਤ ਇਹੋ ਜਿਹੇ ਬਣ ਗਏ ਨੇ, ਲੋਕ ਪੰਜਾਬ ਨੂੰ ਛੱਡ ਛੱਡ ਕੇ ਬਾਹਰ ਭੱਜਣ ਡਏ ਆ। ਜੇ ਪੰਜਾਬ ਦੇ ਹਾਲਾਤ ਵਧੀਆ ਹੋਣ ਤੇ ਯਾਰ ਸਾਨੂੰ ਆਪਣੇ ਬੱਚੇ ਬਾਹਰ ਭੇਜਣ ਦੀ ਲੋੜ ਕੀ? ਕੈਨੇਡਾ, ਅਮਰੀਕਾ ਕਿਉਂ ਭੇਜਣ ਦੀ ਲੋੜ ਆ?
ਪਰ ਉਹ ਤਾਂ ਕਹਿੰਦੇ ਪੰਜਾਬ ਚੋਂ ਨਸ਼ਾ ਅਸੀਂ ਖਤਮ ਕਰ ਰਹੇ ਹਾਂ, ਅਸੀਂ ਲਾਅ ਐਂਡ ਆਰਡਰ ਦੀ ਸਥਿਤੀ ਕਾਬੂ ਕਰ ਰਹੇ ਹਾਂ, ਰੋਜ਼ ਕਹਿੰਦੇ ਗੈਂਗਸਟਰਾਂ ਦੇ ਐਨਕਾਊਂਟਰ ਕਰ ਰਹੇ ਹਾਂ, ਤੁਸੀਂ ਸਵਾਲ ਚੁੱਕੀ ਜਾਂਦੇ ਉਹਨਾਂ ਤੇ।
ਬਿਲਕੁਲ ਝੂਠ ਆ। ਜਦੋਂ ਦੀ ਭਗਵੰਤ ਮਾਨ ਦੀ ਸਰਕਾਰ ਪੰਜਾਬ ਦੇ ਵਿੱਚ ਆਈ ਆ, ਨਸ਼ੇ ਵਿੱਚ ਬਹੁਤ ਵੱਡਾ ਵਾਧਾ ਹੋਇਆ। ਜਿਹੜੀ ਇਹ ਐਨਕਾਊਂਟਰ ਦੀ ਗੱਲ ਕਰਨ ਡਏ ਨੇ, ਇਹ ਪੰਜਾਬ ਦੇ ਵਿੱਚ ਫਿਰ ਹਾਲਾਤ ਜਿਹੜੇ ਨਾ, ਇਹ 84 ਵਾਲੇ ਲਿਆਉਣਾ ਚਾਹੁੰਦੇ ਨੇ। ਮੈਨੂੰ ਨਹੀਂ ਪਤਾ ਇਹ ਸੈਂਟਰ ਦੇ ਇਸ਼ਾਰੇ ਤੇ ਕੰਮ ਹੋਣ ਡਿਆ। ਮੈਂ ਤੇ ਕਹਿੰਦਾ ਇਹ ਸੈਂਟਰ ਦੀ ਬੀ ਟੀਮ ਵਾਂਗੂ ਕੰਮ ਕਰਨ ਡਏ ਨੇ।
ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹਾਲਾਤ, ਉਹ 90 ਦੇ ਦਹਾਕੇ ਦੇ, 85, 87, 88, 92 ਦੇ, ਉਹ ਦਹਾਕੇ ਦੇ ਜਿਹੜੇ ਆਪਣੇ ਹਾਲਾਤ ਨੇ, ਉਹ ਪੰਜਾਬ ਦੇ ਵਿੱਚ ਸ਼ੁਰੂ ਕਰਤੇ ਨੇ। ਨੌਜਵਾਨਾਂ ਨੂੰ ਘਰਾਂ ਚੋਂ ਚੁੱਕ ਚੁੱਕ ਕੇ ਉਹਨਾਂ ਤੇ ਪੂਰਾ ਤਸ਼ੱਦਦ ਕਰਨ ਡਏ ਨੇ। ਉਹਨਾਂ ਦਾ ਐਨਕਾਊਂਟਰ ਨਜਾਇਜ਼ ਹੋਣ ਡਿਆ ਵਾ। ਜਿਹੜੇ ਅਸਲੀ ਬੰਦੇ ਆ, ਉਹਨਾਂ ਵੱਲ ਤੇ ਮੂੰਹ ਨਹੀਂ ਕਰਦੇ, ਨਾ ਸਰਕਾਰ ਤੇ ਨਾ ਇਹਨਾਂ ਦਾ ਕੋਈ ਚਹੇਤਾ। ਇਸ ਕਰਕੇ ਮੈਂ ਪੰਜਾਬ ਦੇ ਹਾਲਾਤ ਤੋਂ ਬੜੇ ਅਸੀਂ ਸਾਰੇ ਚਿੰਤਤ ਆ। ਜਿਹੜੇ ਅਮਨ ਪਸੰਦ ਸ਼ਹਿਰੀ ਨੇ, ਭਾਵੇਂ ਕੋਈ ਵੀ ਆ, ਭਾਵੇਂ ਕੋਈ ਪਾਰਟੀ ਹੋਵੇ, ਉਹ ਪੰਜਾਬ ਦੇ ਹਾਲਾਤ ਤੋਂ ਬੜੇ ਚਿੰਤਤ ਨੇ। ਤੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਸਿਆਸੀ ਕੱਢਣ ਤੋਂ ਵਿਹਲ ਨਹੀਂ, ਇਹਨਾਂ ਨੂੰ ਜਿਹੜੀ ਰਾਜਨੀਤਿਕ ਬਦਲਾਖੋਰੀ ਦੀ ਨੀਤੀ ਛੱਡ ਕੇ ਤੇ ਪੰਜਾਬ ਦੇ ਅਸਲੀ ਮੁੱਦਿਆਂ ਵੱਲ ਧਿਆਨ ਦੇਣਾ ਚਾਹੀਦਾ। ਪਿੰਡਾਂ ਦੇ ਵਿੱਚ ਕਿਸੇ ਪਿੰਡ 'ਚ ਕੋਈ ਵਿਕਾਸ ਨਹੀਂ ਹੋਇਆ। ਜਿਹੜੀਆਂ ਗ੍ਰਾਂਟਾਂ ਸੈਂਟਰ ਵੱਲੋਂ ਆ ਰਹੀਆਂ ਸੀ, ਉਹਦੇ ਵਿੱਚੋਂ ਵੀ ਆਪਣੇ ਡੀਡੀਪੀਓ ਸਾਹਿਬ ਨੂੰ, ਬੀਡੀਪੀਓ ਸਾਹਿਬ ਨੂੰ ਇਹ ਪੰਜਾਬ ਦੇ ਮੰਤਰੀ ਦਾ ਫਰਮਾਨ ਆ ਰਿਹਾ ਕਿ ਇਹ ਗ੍ਰਾਂਟ ਵਿੱਚੋਂ ਵੀ ਕੁਝ ਪੈਸੇ ਜਿਹੜੀ ਕੱਟ ਕੇ ਤੇ ਸਰਕਾਰ ਦੇ ਖਜ਼ਾਨੇ ਵਿੱਚ ਜਮ੍ਹਾਂ ਕਰਾਓ। ਲੇਕਿਨ ਸਾਰੀ ਅਫਸਰਸ਼ਾਹੀ ਡਰੀ ਹੋਈ ਆ। ਜਿਹੜੇ ਪੰਚਾਇਤਾਂ ਸਰਬਸੰਮਤੀ ਨਾਲ ਬਣੀਆਂ ਨੇ ਜਾਂ ਪੰਚਾਇਤਾਂ ਉਸ ਤਰ੍ਹਾਂ, ਉਹਨਾਂ ਨੂੰ ਡਰਾ ਧਮਕਾ ਕੇ, ਉਹਨਾਂ ਕੋਲ ਰੈਗੂਲੇਸ਼ਨ ਪਵਾ ਕੇ ਉਹਨਾਂ ਦੇ ਖਾਤਿਆਂ 'ਚੋਂ ਫਿਰ ਸਰਕਾਰ ਦੇ ਖਾਤੇ 'ਚ ਪੈਸੇ ਪਵਾ ਰਹੇ ਨੇ। ਜਿਹੜਾ ਗੱਲ ਆ ਕਰਨ ਵਾਲੀ ਕੋਈ? ਹਾਂਜੀ, ਪੰਜਾਬ ਦਾ ਬੁਰਾ ਹਾਲ ਆ। ਇਹਨਾਂ ਨੂੰ ਹੁਣ ਘੱਟੋ ਘੱਟ ਜ਼ਮੀਨ ਤੇ ਆਉਣਾ ਚਾਹੀਦਾ ਵਾ। ਹੁਣ ਰਹਿ ਗਏ 4.25 ਸਾਲ ਹੋ ਗਏ, 4.5 ਸਾਲ ਹੋ ਗਏ, ਰਹਿ ਗਏ 6 ਮਹੀਨੇ। 6 ਮਹੀਨਿਆਂ 'ਚ ਜੇ ਕੁਝ ਕਰ ਸਕਦੇ, ਹੁਣ ਇਹਨਾਂ 4.5 ਸਾਲ, 4.25 ਸਾਲ 'ਚ ਕੱਖ ਨਹੀਂ ਕੀਤਾ, ਹੁਣ ਇਹਨਾਂ ਨੇ ਕੀ ਕਰਨਾ? ਮੁੱਕਦੀ ਗੱਲ ਆ ਕਿ ਪੰਜਾਬ ਦੇ ਲੋਕ ਖੇਤਰੀ ਪਾਰਟੀ ਨੂੰ ਚਾਹੁੰਦੇ ਨੇ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਪੰਜਾਬ 'ਚ ਬਣਨੀ ਆ। ਜਿਹੜੀ ਉਡੀਕ ਆ, ਇੰਤਜ਼ਾਰ ਦੀਆਂ ਘੜੀਆਂ ਖਤਮ ਹੋਈਆਂ। ਸਾਨੂੰ ਮਾਝੇ ਦੇ ਜਰਨੈਲ ਤੇ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਦੀ ਜਿਹੜੀ ਰਿਹਾਈ ਦੀ ਚਿੰਤਤ ਹਾਂ ਵੀ ਵੇਖੋ, ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ ਰਲ ਕੇ ਮਜੀਠੀਆ ਸਾਹਿਬ ਦਾ ਕਦੀ ਵੀ ਕੋਈ ਨੁਕਸਾਨ ਕਰ ਸਕਦੇ ਆ। ਉਹ ਜੱਟ ਬਾਹਰ ਆ ਗਿਆ, ਹੁਣ ਸਾਨੂੰ ਕੋਈ ਪਰਵਾਹ ਨਹੀਂ। ਅੱਜ ਹੀ ਇੱਕ ਇੰਟਰਵਿਊ ਆਉਣ ਡਈ ਸੀ ਇੱਕ ਐਡਵੋਕੇਟ ਸਾਹਿਬ ਨੇ, ਉਹਨਾਂ ਦੇ ਦਾਦੇ ਪੜਦਾਦਿਆਂ ਦੇ ਹਵਾਈ ਜਹਾਜ਼ ਚੱਲਦੇ ਰਹੇ ਨੇ ਤੇ ਮਜੀਠੀਆ ਸਾਹਿਬ ਦੇ ਜਿਹੜੇ ਫਾਦਰ ਨੇ ਨਾ, ਉਹ ਆਪਣੇ ਕਾਰੋਬਾਰੀ ਵਾਸਤੇ ਖੁਦ ਹਵਾਈ ਜਹਾਜ਼ ਚਲਾ ਕੇ, ਡਰਾਈਵ ਕਰਕੇ ਆਪਣਾ ਕਾਰੋਬਾਰ ਚੈੱਕ ਕਰਦੇ ਰਹੇ ਨੇ। ਇਹ ਕਰਕੇ ਉਹ ਰਾਜੇ ਨੇ, ਬਹੁਤ ਤਗੜੀ ਜਾਇਦਾਦ ਦੇ ਮਾਲਕ ਨੇ। ਇਹ ਤੇ ਹੁਣ ਸਰਕਾਰਾਂ ਨੇ ਸਿਆਸੀ ਬਦਲਾਖੋਰੀ ਨੀਤੀ ਤਹਿਤ ਮਜੀਠੀਆ ਸਾਹਿਬ ਤੇ ਕੇਸ ਦਰਜ ਕੀਤਾ ਸੀ, ਸਰਕਾਰ ਨੂੰ ਮੂੰਹ ਦੀ ਖਾਣੀ ਪਈ ਆ, ਨਸ਼ਿਆਂ ਦਾ ਝੂਠਾ ਦੋਸ਼ ਲਾ ਕੇ, ਕਿਉਂਕਿ ਪੰਜਾਬ ਦੇ ਲੋਕ ਸਾਰਾ ਵੇਖ ਰਹੇ ਨੇ। ਅਦਾਲਤ ਦੇ ਵਿੱਚ ਕੁਝ ਹੋਰ, ਰਾਤੀਂ ਸਾਡੇ ਨਾਲ, ਦਿਨੇ ਕਿਸੇ ਹੋਰ ਨਾਲ, ਬੱਲੇ ਓ ਚਲਾਕ ਸੱਜਣਾ। ਅਦਾਲਤ ਦੇ ਵਿੱਚ ਸਰਕਾਰ ਨੂੰ ਕੋਈ ਸਬੂਤ ਲੱਭਾ ਨਹੀਂ ਪੇਸ਼ ਕਰਨ ਵਾਸਤੇ। ਇਸ ਕਰਕੇ ਜਿਹੜੀ ਆਮਦਨ ਤੋਂ ਵੱਧ ਜਾਇਦਾਦ ਦੀ ਇਹਨਾਂ ਨੇ ਗੱਲ ਕੀਤੀ ਆ, ਉਹ ਜਿੰਨੀ ਇਹਨਾਂ ਨੇ ਆਰੋਪ ਲਾਏ ਨਾ, ਉਹ ਤੋਂ ਵੱਧ ਉਹਨਾਂ ਨੇ ਸ਼ੋਅ ਕੀਤਾ ਵਾ। ਉਹ ਰਿਟਰਨਾਂ ਭਰਦੇ ਨੇ, ਸਰਦਾਰ ਬੰਦੇ ਨੇ, ਰਾਜੇ ਬੰਦੇ ਨੇ, ਉਹਨਾਂ ਨੂੰ ਕਿਸੇ ਗੱਲ ਦਾ ਘਾਟਾ? ਇਹ ਗਲਤ ਥਾਂ ਤੇ ਇਹਨਾਂ ਹੱਥ ਪਾ ਲਿਆ।
ਲੱਗਦਾ ਕਿ ਮਜੀਠੀਆ ਸਾਹਿਬ ਦੀ ਕਿਤੇ ਨਾ ਕਿਤੇ ਘਾਟ ਮਹਿਸੂਸ ਕਰਦੇ ਸੀ ਮਜੀਠੀਆ ਹਲਕੇ ਦੇ ਲੋਕ?
ਵੇਖੋ ਜੀ, ਮਜੀਠੀਆ ਸਾਹਿਬ ਦੇ ਜਿਹੜੇ ਹਲਕੇ ਦੇ ਲੋਕ ਨੇ, ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਮੈਂ ਵੀ ਹਲਕੇ ਵਿੱਚ ਵਿਚਰਦਾ ਰਿਹਾ, ਲੇਕਿਨ ਉਹ ਗੁਰੂ ਮਹਾਰਾਜ ਦੇ ਅੱਗੇ, ਸ੍ਰੀ ਗੁਰੂ ਰਾਮਦਾਸ ਦੇ ਅੱਗੇ ਅਰਦਾਸਾਂ ਅਰਜ਼ੋਈਆਂ ਕਰਦੇ ਰਹੇ ਨੇ ਕਿ ਮਜੀਠੀਆ ਸਾਹਿਬ ਜਲਦ ਬਾਹਰ ਆਉਣ। ਕਈਆਂ ਸੱਜਣਾਂ ਨੇ ਅਖੰਡ ਪਾਠ ਸਾਹਿਬ ਵੀ ਪਰਮਾਤਮਾ ਅਗਾੜੀ ਅਰਦਾਸ ਕੀਤੀ ਵੀ ਅਸੀਂ ਅਖੰਡ ਪਾਠ ਸਾਹਿਬ ਕਰਾਵਾਂਗੇ, ਮਜੀਠੀਆ ਸਾਹਿਬ ਜਲਦ ਬਾਹਰ ਆਉਣ। ਲੋਕਾਂ ਦੀਆਂ, ਸੰਗਤਾਂ ਦੀਆਂ ਅਰਦਾਸਾਂ ਨੇ ਮਜੀਠੀਆ ਸਾਹਿਬ ਨੂੰ ਵਾਪਸ ਇੱਥੇ ਲੈ ਕੇ ਆਂਦਾ। ਹਲਕਾ ਮਜੀਠਾ ਦੇ ਵਿੱਚ ਮਜੀਠੀਆ ਸਾਹਿਬ ਦਾ ਕੋਈ ਬਦਲ ਨਹੀਂ। ਪਰ ਇੱਕ ਮੈਂ ਤੁਹਾਨੂੰ ਬੇਨਤੀ ਕਰਾਂ, ਸਾਡੀ ਭੈਣ ਜਿਹੜੀ ਗਨੀਵ ਕੌਰ ਮਜੀਠੀਆ, ਉਹ ਟੌਪ ਦੇ ਲੀਡਰ ਬਣ ਗਏ ਨੇ। ਮਜੀਠੀਆ ਸਾਹਿਬ ਨੇ ਜੇਲ੍ਹ ਦੇ ਵਿੱਚ ਜਾਣਾ ਸੀ, ਉਹਨਾਂ ਨੇ ਉਹਨਾਂ ਦੀ ਗੈਰ ਹਾਜ਼ਰੀ 'ਚ ਰਾਤ ਦਿਨ ਮਿਹਨਤ ਕੀਤੀ ਆ। ਸਰਕਾਰ ਦੇ ਜ਼ਬਰ ਤੇ ਜ਼ੁਲਮ ਦੀ ਕੋਈ ਉਹਨਾਂ ਪਰਵਾਹ ਨਹੀਂ ਕੀਤੀ। ਇਸ ਕਰਕੇ ਉਹ ਸਾਡੀ ਭੈਣ ਜਿਹੜੀ ਆ, ਭੈਣ ਸਾਡੀ ਗਨੀਵ ਕੌਰ ਮਜੀਠੀਆ, ਉਹ ਹਲਕੇ ਦੇ ਵਿੱਚ ਉਹਨਾਂ ਦੇ ਪੱਕੇ ਡੇਰੇ ਲੱਗ ਗਏ ਨੇ। ਇੱਕ ਦਿਨ ਰਾਤ ਉਹਨਾਂ ਨੇ ਮਿਹਨਤ ਕਰਕੇ ਤੇ ਜਿਹੜੇ ਅਕਾਲੀ ਦਲ ਦੇ ਵਰਕਰ ਨੇ ਜਾਂ ਆਗੂ ਨੇ, ਲੀਡਰ, ਉਹਨਾਂ ਨੂੰ ਮਹਿਸੂਸ ਨਹੀਂ ਹੋਣ ਦਿੱਤਾ ਮਜੀਠੀਆ ਸਾਹਿਬ ਦੀ ਗੈਰ ਹਾਜ਼ਰੀ 'ਚ। ਲੇਕਿਨ ਜਿਹੜੇ ਬੰਦੇ ਗੱਲਾਂ ਕਰਦੇ ਸੀ ਵੀ ਮਜੀਠੀਆ ਸਾਹਿਬ ਹੁਣ ਇਹਨਾਂ ਦਾ ਇਰਾਦਾ ਸੀ ਵੀ ਸਰਦਾਰ ਭਗਵੰਤ ਸਿੰਘ ਮਾਨ ਦਾ ਵੀ ਇਹੋ ਹੀ ਵੀ 2027 ਤੱਕ ਉਹਨਾਂ ਨੂੰ ਬਾਹਰ ਨਹੀਂ ਆਉਣ ਦੇਣਾ। ਲੇਕਿਨ ਮੈਂ ਧੰਨਵਾਦ ਕਰਦਾ ਸੱਚੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਦਾ ਤੇ ਸੁਪਰੀਮ ਕੋਰਟ ਦੇ ਮਾਨਯੋਗ ਜੱਜ ਸਾਹਿਬ ਦਾ, ਜਿਨ੍ਹਾਂ ਨੇ ਸੱਚ ਦੀ ਨਬਜ਼ ਨੂੰ ਪਛਾਣਦੇ ਹੋਏ ਮਜੀਠੀਆ ਸਾਹਿਬ ਨੂੰ ਰਿਹਾਅ ਕੀਤਾ ਵਾ ਤੇ ਸੱਚ ਸਾਰਿਆਂ ਸਾਹਮਣੇ ਆਇਆ। ਮਜੀਠੀਆ ਸਾਹਿਬ ਇੱਕ ਜ਼ਮਾਨਤ ਨਹੀਂ ਮਿਲੀ, ਸਮਝੋ ਵੀ ਇਹ ਇੱਕ ਆਪਣਾ ਬਰੀ ਹੋ ਕੇ ਬਾਹਰ ਆਏ ਨੇ। ਪਹਿਲੋਂ ਵੀ ਜੱਟ ਸਾਫ਼ ਸੀ, ਹੁਣ ਵੀ ਸਾਫ਼ ਆ। ਨਾ ਜੱਟ ਕਿਸੇ ਕੋਲੋਂ ਦੱਬਿਆ, ਨਾ ਝੁਕਿਆ, ਕਿਸੇ ਸਰਕਾਰਾਂ ਦੀ ਪਰਵਾਹ ਨਹੀਂ। ਅਸੀਂ ਸਰਦਾਰ ਮਜੀਠੀਆ ਦੇ ਨਾਲ ਖੜ੍ਹੇ ਆ। ਇਹੋ ਜਿਹੀਆਂ ਸਰਕਾਰਾਂ ਮੈਂ ਆਪਣੀ ਜ਼ਿੰਦਗੀ 'ਚ ਕਈ ਵੇਖੀਆਂ ਤੇ ਕਈ ਆਈਆਂ, ਲੇਕਿਨ ਇਹਦੇ ਨਾਲ ਦੀ ਭੈੜੀ ਕੋਈ ਸਰਕਾਰ ਨਹੀਂ ਵੇਖੀ, ਜਿਹੜੀ ਕਿ ਸੈਂਟਰ ਦੇ, ਕੇਂਦਰ ਦੇ ਇਸ਼ਾਰੇ ਤੇ, ਵੀ ਕੇਂਦਰ ਦਾ ਮਤਲਬ ਵੀ ਕੇਜਰੀਵਾਲ ਜਿਹੜਾ ਵਾ, ਉਹ ਦਿੱਲੀ ਦੇ ਇਸ਼ਾਰੇ ਤੇ ਭਗਵੰਤ ਮਾਨ ਨੇ ਜਿਹੜਾ ਮਜੀਠੀਆ ਸਾਹਿਬ ਦੇ ਖਿਲਾਫ ਝੂਠਾ ਪਰਚਾ ਦਰਜ ਕੀਤਾ ਵਾ। ਕੋਈ ਸਾਨੂੰ ਸਰਕਾਰਾਂ ਦੀ ਪਰਵਾਹ ਨਹੀਂ, ਭਾਵੇਂ ਮਜੀਠੀਆ ਸਾਹਿਬ ਦੇ ਨਾਲ ਸਾਨੂੰ ਵੀ ਬੰਦ ਕਰ ਦਿੰਦੇ। ਇਹ ਮੈਂ ਨਹੀਂ ਕਹਿ ਰਿਹਾ, ਇਹ ਮਜੀਠੇ ਹਲਕੇ ਦੇ ਸਾਰੇ ਲੋਕ ਕਹਿ ਰਹੇ ਨੇ, ਵੋਟਰ ਸਪੋਰਟਰ ਕਹਿ ਰਹੇ ਨੇ, ਮਾਝਾ ਸਾਰਾ ਕਹਿ ਰਿਹਾ, ਪੰਜਾਬ ਦੇ ਬਹਾਦਰ ਲੋਕ ਕਹਿ ਰਹੇ ਨੇ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਮਜੀਠੀਆ ਸਾਹਿਬ ਦੀ ਗੈਰ ਹਾਜ਼ਰੀ ਦੇ ਵਿੱਚ ਜਦੋਂ ਇੱਥੇ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਹੋ ਰਹੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨ ਹੋਈਆਂ, ਬਹੁਤ ਵੱਡੀ ਰੈਲੀ ਹੋਈ ਆ। ਮਜੀਠੀਆ ਸਾਹਿਬ ਦੀ ਗੈਰ ਹਾਜ਼ਰੀ ਵਿੱਚ ਮਜੀਠੀਆ ਦੀ ਸੰਗਤ ਨੇ ਦੱਸਿਆ ਵੀ ਅਸੀਂ ਸਰਦਾਰ ਮਜੀਠੀਆ ਦੇ ਨਾਲ ਆ, ਲੇਕਿਨ ਸਰਕਾਰ ਨੇ, ਉਹਦੇ ਸਰਕਾਰ ਦੇ ਕਰਿੰਦਿਆਂ ਨੇ ਬਹੁਤ ਵੱਡੀਆਂ ਧਾਂਦਲੀਆਂ ਕਰਕੇ ਮਜੀਠੇ ਹਲਕੇ ਦੇ ਜਿਹੜੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਹੱਥੋਂ ਹੱਥੀਂ ਕਾਗਜ਼ ਖੋਹੇ ਗਏ, ਕਾਗਜ਼ ਦਾਖਲ ਨਹੀਂ ਕਰਨ ਦਿੱਤੇ ਗਏ। ਜਿਹੜੇ ਕਾਗਜ਼ ਦਾਖਲ ਕੀਤੇ ਆ, ਉਹਨਾਂ ਦੇ ਬੈਲਟ ਬਕਸੇ ਨੇ, ਉਹ ਵੀ ਇਹਨਾਂ ਨੇ ਗੁੰਮ ਕਰਤੇ। ਲੇਕਿਨ ਫਿਰ ਵੀ ਉੱਥੋਂ ਆਪਾਂ ਜ਼ਿਲ੍ਹਾ ਪ੍ਰੀਸ਼ਦ ਜਿੱਤਣ ਵਿੱਚ ਕਾਮਯਾਬ ਹੋਏ ਆ, ਬਲਾਕ ਸੰਮਤੀ ਸੀਟ ਵੀ ਜਿੱਤੀਆਂ ਨੇ। ਲੇਕਿਨ ਸਰਕਾਰ ਨੇ ਉਹ ਬਹੁਤ ਮਾੜਾ ਕੰਮ ਕੀਤਾ ਵਾ। ਲੋਕ, ਮਜੀਠੀਆ ਸਾਹਿਬ ਜੇਲ੍ਹ ਵਿੱਚ ਸੀ, ਜੇਲ੍ਹ ਵਿੱਚ ਬੈਠਿਆਂ ਹੀ ਇੱਥੋਂ ਦੇ ਆਮ ਆਦਮੀ ਦੇ ਲੀਡਰਾਂ ਨੂੰ ਉਹਨਾਂ ਦਾ ਡਰ ਸਤਾ ਰਿਹਾ ਸੀ, ਲੇਕਿਨ ਫਿਰ ਵੀ ਉਹਨਾਂ ਨੇ ਪੂਰਾ ਠੋਕ ਕੇ ਸੰਗਤਾਂ ਨੇ, ਵਰਕਰਾਂ ਨੇ, ਅਕਾਲੀ ਦਲ ਦੇ ਆਗੂਆਂ ਨੇ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੀ, ਉਹਨਾਂ ਨੇ ਠੋਕ ਕੇ ਤਗੜੇ ਹੋ ਕੇ ਇਲੈਕਸ਼ਨ ਲੜੀ ਆ। ਲੇਕਿਨ ਸਰਕਾਰ ਨੇ ਧੱਕੇ ਨਾਲ ਉਹਨਾਂ ਨੂੰ ਹਰਾਇਆ, ਹਰਾਉਣ ਵਾਲਾ ਕੋਈ ਜੰਮਿਆ ਨਹੀਂ ਮਜੀਠੇ ਹਲਕੇ 'ਚ।
ਲਦੇਹ ਸਾਹਿਬ, ਤਲਬੀਰ ਸਿੰਘ ਗਿੱਲ ਨੇ ਜਿਹੜੇ ਇਸ ਸਮੇਂ ਆਮ ਆਦਮੀ ਪਾਰਟੀ ਤੋਂ ਹਲਕਾ ਇੰਚਾਰਜ ਨੇ, ਉਹ ਕਹਿੰਦੇ ਮੈਨੂੰ ਮਜ਼ਾ ਨਹੀਂ ਆਉਣ ਡਿਆ, ਮੈਂ ਤੇ ਕੰਧਾਂ ਨਾਲ ਵੱਜਣ ਵਾਲਾ ਕੰਮ ਕਰਨ ਡਿਆ ਹਾਂ, ਸਾਹਮਣੇ ਕੋਈ ਹਿੱਕ ਡਾਹੁਣ ਵਾਲਾ ਬਰਾਬਰ ਦਾ ਲੀਡਰ ਨਜ਼ਰ ਨਹੀਂ ਆਉਣ ਡਿਆ। ਮਜੀਠੀਆ ਸਾਹਿਬ ਆ ਗਏ ਨੇ ਤੇ ਹੁਣ ਮਜ਼ਾ ਆਊਗਾ, ਕਹਿੰਦੇ ਸਿਆਸਤ ਕਰਨ ਦਾ ਤੇ ਇਲੈਕਸ਼ਨ ਲੜਨ ਦਾ। ਚੇਤਾਵਨੀ ਦਿੱਤੀ ਸਿੱਧੀ ਉਹਨਾਂ ਨੇ।
ਉਹਨਾਂ ਦੀ ਚੇਤਾਵਨੀ ਦੀ ਸਾਨੂੰ ਕੋਈ ਪਰਵਾਹ ਨਹੀਂ, ਕਿਉਂਕਿ ਜਿਹੜੀ ਮਜ਼ਾ ਦੀ ਗੱਲ ਕਰਦੇ ਆ ਨਾ, ਉਹਨਾਂ ਨੇ ਮਜ਼ੇ ਵੇਖੇ ਨੇ ਮਜੀਠੀਆ ਸਾਹਿਬ ਦੇ। ਮਜੀਠੀਆ ਸਾਹਿਬ ਜੋ ਵੀ ਵੇਖੋ, ਅੱਜ ਵੀ ਜੱਟ ਦੀ ਸਰਕਾਰੀ ਦਰਬਾਰੇ ਚੱਲਦੀ ਆ। ਇਹ ਸਰਦਾਰ ਤਲਬੀਰ ਸਿੰਘ ਗਿੱਲ ਨੂੰ ਬਹੁਤ ਵੱਡਾ ਭੁਲੇਖਾ, ਕਿਉਂਕਿ ਉਹਨਾਂ ਦੇ ਮਜੀਠੀਆ ਸਾਹਿਬ ਦੇ ਆਉਣ ਤੋਂ ਪਹਿਲਾਂ ਜੋ ਗਿੱਲ ਸਾਹਿਬ ਨੇ ਉੱਥੇ ਕੀਤਾ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ।
ਨਹੀਂ, ਵਿਕਾਸ ਦੀ ਗੱਲ ਕਰ ਰਹੇ ਹੋ, ਕਿਹੜਾ ਕੰਮ ਕਰ ਦਿੱਤਾ?
ਚਲੋ, ਮੈਂ ਇਹਨਾਂ ਗੱਲਾਂ 'ਚ ਨਹੀਂ ਪੈਣਾ ਚਾਹੁੰਦਾ, ਲੇਕਿਨ ਉਹ ਸਾਰਾ ਪਾਰਟੀ ਨੂੰ ਪਤਾ ਵਾ। ਮਜੀਠੀਆ ਸਾਹਿਬ ਆ ਗਏ ਨੇ ਤੇ ਜਿਹੜੀ ਮਜ਼ੇ ਦੀ ਗੱਲ ਕਰਦੀ, ਹੁਣ ਜਿਹੜਾ ਮਜ਼ਾ ਲੈਣਾ ਲੈ ਲੈਣ। ਮਜੀਠੀਆ ਹਲਕੇ ਦੇ ਲੋਕ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਨਾਲ ਪਹਿਲੋਂ ਵੀ ਚਟਾਨ ਵਾਂਗੂ ਖੜੇ ਸੀ, ਹੁਣ ਵੀ ਚਟਾਨ ਵਾਂਗੂ ਖੜੇ ਨੇ।
ਪਰ ਨਸ਼ੇ ਦੀ ਗੱਲ ਕਰੀਏ, ਨਸ਼ੇ ਦਾ ਸਿੱਧਾ ਸਿੱਧਾ ਇਲਜ਼ਾਮ ਸਰਦਾਰ ਬਿਕਰਮ ਸਿੰਘ ਮਜੀਠੀਆ ਤੇ ਲੱਗਦਾ ਰਿਹਾ ਕਿ ਜਦੋਂ ਵੀ ਕਹਿੰਦੇ ਨੇ ਇਹ ਗੱਲ, ਸਿਆਸੀ ਲੋਕ ਕਹਿੰਦੇ ਨੇ, ਵਿਰੋਧੀ ਧਿਰ ਕਹਿੰਦੇ ਨੇ, ਕਹਿੰਦੇ ਚਿੱਟੇ ਦਾ ਨਾਂ ਲੈਂਦੇ ਨੇ ਬਿਕਰਮ ਸਿੰਘ ਮਜੀਠੀਆ।
ਮੈਂ ਤੁਹਾਨੂੰ ਪਹਿਲੋਂ ਵੀ ਕਿਹਾ ਵੀ ਭੌਂਕਣ ਨਾਲ ਜਿਹੜੇ ਭੌਂਕਦੇ ਨੇ, ਬਿਲਕੁਲ ਝੂਠ ਬਕਵਾਸ ਕਰਦੇ ਨੇ। ਇੱਕ ਵੀ ਸਬੂਤ ਨਸ਼ੇ ਦਾ ਨਾ ਪਹਿਲੋਂ ਕੋਰਟ 'ਚ ਪੇਸ਼ ਕਰ ਸਕੇ ਸੀ। ਜੱਟ ਪਹਿਲੋਂ ਵੀ ਪਾਕ ਸਾਫ਼ ਬਰੀ ਹੋ ਕੇ ਬਾਹਰ ਆਏ ਨੇ। ਹੁਣ ਵੀ ਕੋਈ ਇਹ ਕੋਈ ਮਾਮਲਾ ਨਸ਼ੇ ਦਾ ਨਹੀਂ, ਇਹ ਮਾਮਲਾ ਸਿਰਫ ਇਹਨਾਂ ਨੇ ਸਰੋਤਾਂ ਤੋਂ ਵੱਧ ਜਿਹੜੀ ਜਾਇਦਾਦ, ਉਹਦੇ ਵਾਸਤੇ ਇਹਨਾਂ ਨੇ ਇਹ ਮਜੀਠੀਆ ਸਾਹਿਬ ਨੂੰ ਝੂਠਾ ਹਿਰਾਸਤ ਵਿੱਚ ਲਿਆ, ਕਿਉਂਕਿ ਉਹ ਲੋਕਾਂ ਦੇ ਮੁੱਦੇ ਸਰਕਾਰ ਦੇ ਅਗਾੜੀ ਉਠਾਉਂਦੇ ਸੀ, ਸਰਕਾਰ ਦੀ ਪਰਵਾਹ ਨਹੀਂ ਕਰਦੇ, ਮੁੱਛ ਨੂੰ ਜੱਟ ਵੱਟ ਦਿੰਦਾ ਸੀ। ਤੇ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਆ, ਉਹ ਤੇ ਕੇਜਰੀਵਾਲ ਸਾਹਿਬ ਨੂੰ ਗੱਲ ਚੁੱਭਦੀ ਸੀ, ਕਿਉਂਕਿ ਕੇਜਰੀਵਾਲ ਸਾਹਿਬ ਨੇ ਪਹਿਲੋਂ ਮਜੀਠੀਆ ਸਾਹਿਬ ਤੋਂ ਪਹਿਲੋਂ ਮਾਫੀ ਮੰਗੀ ਸੀ। ਉਹ ਇੱਕ ਬਦਲਾ ਲੈਣ ਵਾਸਤੇ ਤੇ ਸਰਦਾਰ ਭਗਵੰਤ ਸਿੰਘ ਮਾਨ ਦੇ ਅੱਗੇ ਨਾ ਝੁਕਣ ਕਰਕੇ ਇਹ ਸਰਦਾਰ ਮਜੀਠੀਆ ਨੂੰ ਜੇਲ੍ਹ ਦੇ ਵਿੱਚ 7 ਮਹੀਨੇ ਰੱਖਿਆ, 8 ਮਹੀਨੇ ਰੱਖਿਆ। ਲੇਕਿਨ ਕੇਜਰੀਵਾਲ ਤੇ ਮਾਨ ਦੀ ਜਿਹੜੀ ਮਨਸ਼ਾ ਸੀ, ਬੜੀ ਮਾੜੀ, ਨੀਅਤ ਮਾੜੀ ਸੀ। ਉਹਨਾਂ ਨੇ ਕੋਸ਼ਿਸ਼ ਕੀਤੀ ਆ ਕਿ ਮਜੀਠੀਆ ਸਾਹਿਬ ਦਾ ਜੇਲ੍ਹ ਦੇ ਵਿੱਚ ਕੋਈ ਨੁਕਸਾਨ ਕੀਤਾ ਜਾਵੇ। ਉਹਨਾਂ ਤੇ ਕਿਸੇ ਵੇਲੇ ਵੀ ਜਾਨਲੇਵਾ ਹਮਲਾ ਹੋ ਸਕਦਾ ਸੀ, ਜਿਸ ਤਰ੍ਹਾਂ ਆਪਣਾ ਇਹ ਬੱਬਰ ਖਾਲਸਾ ਇੰਟਰਨੈਸ਼ਨਲ ਸਮੇਤ ਕਈਆਂ ਜਥੇਬੰਦੀਆਂ ਨੇ ਮਜੀਠੀਆ ਸਾਹਿਬ ਨੂੰ ਸਿੱਧੀ ਧਮਕੀ ਦਿੱਤੀ ਸੀ। ਠੀਕ ਹੈ ਜੀ, ਇਸ ਕਰਕੇ ਮਜੀਠੀਆ ਸਾਹਿਬ ਦਾ ਨੁਕਸਾਨ ਕਰਾਉਣਾ ਚਾਹੁੰਦੀਆਂ ਸੀ ਇਹ ਸਰਕਾਰਾਂ।
ਤੁਸੀਂ ਮੁੱਛ ਦੀ ਗੱਲ ਕੀਤੀ ਆ ਕਿ ਅਕਾਲੀ ਦਲ ਦੇ ਸਿਧਾਂਤਾਂ ਦੇ ਵਿੱਚ ਮੁੱਛ ਖੜ੍ਹੀ ਕਰਨਾ, ਆਪਣੇ ਆਪ ਨੂੰ ਬੱਬਰ ਸ਼ੇਰ ਕਹਿਣਾ, ਇਹ ਸਿਧਾਂਤਾਂ ਦੇ ਵਿੱਚ ਆਉਂਦਾ ਹੈ? ਇੱਕ ਪੰਜਾਬ ਦੇ ਮੁੱਦੇ ਮੁੱਛਾਂ ਨਾਲ ਹੱਲ ਹੁੰਦੇ ਆ? ਮੇਰਾ ਸਵਾਲ ਨਹੀਂ, ਪੰਜਾਬ ਦੇ ਲੋਕਾਂ ਦਾ ਸਵਾਲ ਹੈ ਲਦੇਹ ਸਾਹਿਬ।
ਮੈਂ ਤੁਹਾਨੂੰ ਬੇਨਤੀ ਕਰਾਂ, ਇੱਕ ਮਾਝੇ ਦਾ ਜਰਨੈਲ ਸਰਦਾਰ ਮਜੀਠੀਆ ਨੂੰ ਐਵੇਂ ਨਹੀਂ ਕਹਿੰਦੇ। ਮੈਂ ਗੱਲ ਕਹਿਣਾ, ਜਦੋਂ ਜੱਟ ਸਰਕਾਰਾਂ ਦੇ ਅੱਗੇ ਝੁਕਿਆ ਹੀ ਨਹੀਂ, ਉਹਨੇ ਨਾ ਭਗਵੰਤ ਮਾਨ ਦੀ ਪਰਵਾਹ ਕੀਤੀ ਆ, ਨਾ ਕੇਜਰੀਵਾਲ ਤੇ ਜਿਹੜੇ ਜੱਟ ਬੰਦੇ ਦੀ ਮੁੱਛ ਨਹੀਂ ਖੜੀ, ਯਾਰ ਉਹਨੂੰ ਤੁਸੀਂ ਮਰਦ ਕਹਿੰਦੇ ਜੋ?
ਮੈਂ ਮੁੱਛ ਦੀ ਗੱਲ ਕੀਤੀ ਆ।
ਮਜੀਠੀਆ ਸਾਹਿਬ ਦੀ ਮੁੱਛ ਤੋਂ ਪੰਗਾ ਪਿਆ ਸਾਰਾ। ਤੇ ਜਦੋਂ ਉਹ ਆਪਣਾ ਰਿਹਾ ਆਪਣਾ ਉੱਥੋਂ ਆਏ ਨੇ ਜ਼ਮਾਨਤ ਤੇ, ਉਹ ਜੱਟ ਨੇ ਫਿਰ ਮੁੱਛ ਖੜੀ ਕੀਤੀ ਆ ਵੀ ਜੋ ਕਰਨਾ ਹੀ ਕਰ ਲਾ, ਮੈਨੂੰ ਕੋਈ ਪਰਵਾਹ ਨਹੀਂ। ਨਾ ਮਜੀਠੀਆ ਸਾਹਿਬ ਨੂੰ ਪਰਵਾਹ ਵਾ, ਜਿਹੜੇ ਅਸੀਂ ਸਮਰਥਕ ਆ ਉਹਦੇ, ਨਾ ਸਾਨੂੰ ਪਰਵਾਹ। ਮਜੀਠੀਆ ਸਾਹਿਬ ਸਾਡੀ ਜਾਨ ਮੰਗਣ ਤੇ ਸਾਡੀ ਜਾਨ ਵੀ ਉਹਨਾਂ ਵਾਸਤੇ ਹਾਜ਼ਰ ਹੈ। ਲੇਕਿਨ ਮੈਂ ਤੁਹਾਨੂੰ ਦੱਸਾਂ, ਇਹ ਜਿਹੜੀ ਇੰਨੀ ਮੰਨ ਲਓ ਜਿਹੜੀ ਜ਼ਮਾਨਤ ਮਿਲਣੀ, ਇਹ ਬਰੀ ਹੋਣ ਤੋਂ ਘੱਟ ਨਹੀਂ ਆ। ਮਜੀਠੀਆ ਸਾਹਿਬ ਕੇਸ ਚੱਲਣਾ ਵਾ ਤੇ ਵਧੀਆ ਤਰੀਕੇ ਨਾਲ ਬਰੀ ਹੋਣਗੇ। ਤੇ ਪੰਜਾਬ ਦੀ ਜਿਹੜੀ ਭਗਵੰਤ ਮਾਨ ਸਰਕਾਰ ਹੈ, ਇਹਨਾਂ ਤੇ ਹੁਣ ਵੀ ਮੂੰਹ ਤੇ ਚਪੇੜ ਵੱਜੀ ਆ, ਉਦੋਂ ਵੀ ਬੜੀ ਵੱਡੀ ਚਪੇੜ ਵੱਜਣੀ ਆ। ਮਜੀਠੀਆ ਸਾਹਿਬ ਬੇਦਾਗ ਇਨਸਾਨ ਆ ਤੇ ਪੂਰੀ ਵਧੀਆ ਤਰੀਕੇ ਨਾਲ ਬਰੀ ਹੋ ਕੇ ਬਾਹਰ ਆਉਣਗੇ।
ਸੋ ਧੰਨਵਾਦ। ਇਹ ਸਨ ਅਕਾਲੀ ਦਲ ਦੇ ਸੀਨੀਅਰ ਆਗੂ ਵਿਧਾਨ ਸਭਾ ਹਲਕਾ ਰਾਜਾ ਸਾਂਸੀ ਤੋਂ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਦਿਹਾਤੀ ਦੇ ਪ੍ਰਧਾਨ ਰਾਜਵਿੰਦਰ ਸਿੰਘ ਰਾਜਾ ਲਦੇਹ, ਜਿਨ੍ਹਾਂ ਦੇ ਨਾਲ ਅਸੀਂ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਨੂੰ ਲੈ ਕੇ ਗੱਲਬਾਤ ਕੀਤੀ ਹੈ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਬਿਕਰਮ ਸਿੰਘ ਮਜੀਠੀਆ ਤੇ ਝੂਠੇ ਕੇਸ ਪਾਏ ਗਏ ਸੀ, ਬੇਦਾਗ ਲੀਡਰ ਨੇ ਬਿਕਰਮ ਸਿੰਘ ਮਜੀਠੀਆ। ਦੂਜੇ ਪਾਸੇ ਉਹਨਾਂ ਕਿਹਾ ਕਿ 2027 ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਣੇਗੀ।